ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਸਾਜਨਾ ਦਿਵਸ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਹੀ ਚੰਡੀਗੜ੍ਹ ਦੇ ਹਰੇਕ guruduwara sahib ਵਿੱਚ ਵਿਸਾਖੀ ਦਾ ਇਹ ਪੁਰਬ ਸੰਗਤਾਂ ਵੱਲੋਂ ਬਹੁਤ ਧੂਮ-ਧਾਮ ਤੇ ਉਤਸ਼ਾਹ ਨਾਲ ਮਨਾਇਆ ਗਿਆ। ਸਵੇਰ ਤੋਂ ਹੀ gurbani ਤੇ ਕਥਾ ਦੇ ਪ੍ਰਸਾਰ ਚੱਲ ਰਹੇ ਨੇ। ਗੁਰੂ ਘਰ ਵਿੱਚ ਵੱਖ-ਵੱਖ ਤਰ੍ਹਾਂ ਦੇ ਆਕਰਸ਼ਕ ਫੁੱਲਾਂ ਦੀ ਸਜਾਵਟ ਨਾਲ ਅਲੌਕਿਕ ਮਾਹੌਲ ਬਣਿਆ ਨਜ਼ਰ ਆ ਰਿਹਾ, ਜਿਸ ਦੇ ਤੁਸੀਂ ਵੀ ਦਰਸ਼ਨ ਕਰ ਰਹੇ ਹੋ। ਇਸ ਦੇ ਨਾਲ ਹੀ ਪੰਜਾਹ ਹਜ਼ਾਰ ਤੋਂ ਵੱਧ ਸੰਗਤਾਂ ਲਈ ਵੱਖ-ਵੱਖ ਤਰ੍ਹਾਂ ਦੇ ਗੁਰੂ ਦੇ ਲੰਗਰ ਤਿਆਰ ਕੀਤੇ ਗਏ। ਸਾਡੇ ਸਹਿਯੋਗੀ ਕਮਲ ਜੀ ਵੀ ਇਸ ਮੌਕੇ ਮੌਜੂਦ ਸਨ, ਜਿਨ੍ਹਾਂ ਨੇ ਸੰਗਤਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਉਤਸ਼ਾਹ ਤੇ ਖੁਸ਼ੀ ਦਾ ਪ੍ਰਗਟਾਵਾ ਵੇਖਣ ਵਾਲਾ ਸੀ। ਆਓ ਸੁਣਦੇ ਹਾਂ।
ਸੋ ਇਸ ਬਾਰੇ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ ਤੇ ਇਹਨਾਂ ਨੂੰ ਕੰਪਿਊਟਰ, ਲੈਪਟਾਪ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਨਰਲ ਸਕੱਤਰ ਗੁਰੂ ਤੇਗ ਬਹਾਦਰ ਸਾਹਿਬ ਚੰਡੀਗੜ੍ਹ ਸੈਕਟਰ ਕਮੇਟੀ ਦਾ ਹਾਂ ਜੀ, ਰਣਜੀਤ ਸਿੰਘ ਢਿੱਲੋਂ। ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਲੱਖ ਲੱਖ
ਸਤਿ ਸ੍ਰੀ ਅਕਾਲ।
ਮਾੜਾ ਜਿਹਾ ਨੀਚੇ ਕਰ ਲੈ, ਮਾੜਾ ਜਿਹਾ ਮਾਈਕ ਮਾੜਾ ਜਿਹਾ
ਵਧਾਈ ਹੋਵੇ ਵਿਸਾਖੀ ਦੀ, ਖਾਲਸਾ ਜਨਮ ਦਿਨ ਦੀ।
ਇਹ ਪਸੰਦ ਆ ਇਹਨਾਂ ਦੀ ਚੋਇਸ ਦਾ।
ਸਾਡੇ ਗੁਰਦੁਆਰੇ ਵਿੱਚ ਧਾਰਮਿਕ ਪ੍ਰੋਗਰਾਮ ਹੋ ਰਹੇ ਨੇ, ਸਵੇਰ ਤੋਂ ਲੱਗੇ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਅੱਠ ਤਰੀਕ ਤੋਂ ਸ਼ੁਰੂ ਹੋਏ ਸੀ,
ਇਹਨੂੰ ਛੱਡਣਾ ਜੀ।
ਅੱਠ ਤਰੀਕ ਤੋਂ ਹੋਏ ਸੀ ਤੇ ਅੱਜ ਅਖੀਰਲਾ ਦਿਨ ਹੈ। ਸਵੇਰ ਤੋਂ ਪੰਜ ਸਾਢੇ ਛੇ ਵਜੇ ਤੋਂ ਸ਼ੁਰੂ ਹੋਏ ਨੇ, ਰਾਤ ਦੇ ਸਵਾ ਨੌ ਵਜੇ ਤੱਕ ਚੱਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਬਾਰ ਸਾਹਿਬ ਹਜ਼ੂਰੀ ਰਾਗੀ ਆਏ ਨੇ, ਕਥਾਵਾਚਕ ਆਏ ਨੇ।
ਜਿਊਜ਼ ਜਿਹੜੇ ਨੇ ਨਾ, ਇਜ਼ਰਾਈਲ ਛੋਟਾ ਜਿਹਾ ਕੰਟਰੀ ਹੈਗਾ,
ਹੁਣ ਸਾਡੇ ਪ੍ਰੋਗਰਾਮ ਚੱਲ ਰਹੇ ਨੇ। ਜਿਹੜਾ ਸਿੱਖ ਐਜੂਕੇਸ਼ਨ ਫੰਡ ਹੈ, ਜਿਹੜੇ ਬੱਚਿਆਂ ਨੂੰ ਅਸੀਂ ਮਦਦ ਕਰ ਰਹੇ ਹਾਂ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਜਿਨ੍ਹਾਂ ਨੇ ਕੀਤਾ ਹੈ।
ਉਹ ਇੱਕ ਜਿਊਜ਼ ਐਜੂਕੇਸ਼ਨ ਫੰਡ ਰਨ ਕਰਦੇ ਨੇ।
ਜਿਹੜੇ ਇਲਾਕੇ ਸਾਡੇ ਬਾਕੀ ਸ- ਸੰਗਤ ਚੋਂ ਵਿੱਚੋਂ ਦਾਨੀ ਪੁਰਸ਼ ਨੇ, ਉਹਨਾਂ ਦੀ ਸੰਗ- ਸਨਮਾਨ ਕਰ ਰਹੇ ਹਾਂ।
ਤੁਸੀਂ ਇਸ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਅਮਰੀਕਾ 'ਚ ਕੋਈ ਵੀ ਲਾ ਨਹੀਂ ਉਹ ਪਾਸ ਕਰਦੇ ਜਦ ਤੱਕ ਜੂ ਕਮਿਊਨਿਟੀ ਜਿਹੜੇ ਬੰਦੇ ਨੇ ਉਹ ਨਾ ਕਰਨ।
ਲੰਗਰ ਸਾਡੇ ਸਵੇਰ ਤੋਂ ਲੱਗੇ ਹੋਏ ਨੇ, ਬਾਹਰ ਵੀ ਲੱਗੇ ਨੇ, ਅੰਦਰ ਵੀ ਲੱਗੇ ਨੇ।
ਆਪਣੇ ਨਾਲੋਂ ਉਹਨਾਂ ਦੀ ਪਾਪੂਲੇਸ਼ਨ ਘੱਟ ਹੈਗੀ।
ਗੁਰਦੁਆਰਾ ਸੰਗਤ ਨਾਲ ਭਰਿਆ ਹੋਇਆ ਹੈ, ਗੁਰੂ ਦੀ ਕਿਰਪਾ ਹੈ। ਅਸੀਂ ਬੜੇ ਗੁਰੂ ਦੇ ਸ਼ੁਕਰਗੁਜ਼ਾਰ ਹਾਂ ਕਿ ਇੱਥੇ ਰੌਣਕਾਂ ਲਾਈਆਂ ਹੋਈਆਂ ਨੇ।
ਆਪਾਂ ਵੀ ਕੋਈ ਸਿੱਖ ਐਜੂਕੇਸ਼ਨ ਫੰਡ ਕਰ ਦੇਣਾ ਚਾਹੀਦਾ ਸੀ ਸਾਡੀਆਂ ਜਿਹੜੀਆਂ ਮੇਨ ਸੰਸਥਾਵਾਂ ਨੇ,
ਅਸੀਂ ਸਾਰੀ ਸਾਧ ਸੰਗਤ ਨੂੰ ਇੱਕ ਵਾਰ ਫਿਰ ਵਧਾਈ ਦਿੰਦੇ
ਸਰ ਜੀ, ਅੱਜ ਉਹ ਦਿਹਾੜਾ ਜਦੋਂ ਸਿੱਖ ਪੰਥ ਦੀ ਸਥਾਪਨਾ ਹੋਈ ਸੀਗੀ,
ਪਰ ਚਲੋ let's take a start from one Gurdwara.
ਹਾਂ। ਹਾਂਜੀ,
ਗੁਰੂ ਮਹਾਰਾਜ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ ਸੀ ਔਰ ਉਹਨਾਂ ਨੇ ਇਸ ਦੇਸ਼ ਨੂੰ, ਇਸ ਧਰਤੀ ਨੂੰ ਬਚਾਉਣ ਵਾਸਤੇ ਆਪਣੇ ਸਾਰੇ ਪੁੱਤਰ, ਆਪਣਾ ਸਾਰਾ ਕੁਨਬਾ ਸਾਡੇ ਉੱਤੇ ਵਿਸਾਰ ਦਿੱਤਾ ਸੀਗਾ।
ਹੈਂ ਗੁਰੂ ਕਿਰਪਾ ਕਰੇਗਾ ਇਹਨਾਂ ਬੱਚਿਆਂ ਨੂੰ ਵੀ ਤੇ ਗੁਰਦੁਆਰਾ ਸਾਹਿਬ ਨੂੰ ਵੀ ਇਸ ਕੰਮ 'ਚ ਹੋਰ ਉਲਝਾਉਣ ਹੋਣ ਦੀ ਕੋਸ਼ਿਸ਼ ਕਰਨ।
ਕੀ ਕਹਿਣਾ ਚਾਹੋਗੇ ਇਨਸਾਨੀਅਤ ਦੇ ਵਾਸਤੇ ਤੁਸੀਂ ਅੱਜ?
ਇਹ ਜੀ ਮਿਸਾਲ ਤਾਂ ਕਿਤੇ ਹੈ ਨਹੀਂ ਕਿ ਜਿਸ ਗੁਰੂ ਨੇ ਆਪਣਾ ਪੰਥ ਬਾਪ ਵਾਰਤਾ ਹੋਵੇ, ਆਪਣੇ ਪੁੱਤਰ ਵਾਰਤੇ ਹੋਣ, ਸਾਰਾ ਪਰਿਵਾਰ ਸਾਡੀ ਕੌਮ ਵਾਸਤੇ, ਸਾਡੀ ਸਿੱਖ ਵਾਸਤੇ, ਕੌਮ ਵਾਸਤੇ, ਸਾਨੂੰ ਰੱਖਣ ਵਾਸਤੇ, ਸਾਰੇ ਦੇਸ਼ ਨੂੰ ਰੱਖਣ ਵਾਸਤੇ ਇਹ ਵਾਰਿਆ ਹੋਵੇ। ਤੇ ਅਸੀਂ ਤਾਂ ਚਾਹੁੰਦੇ ਹਾਂ ਉਹ ਜਿਹੜੀ ਕੁਰਬਾਨੀ ਹੈ ਕਦੀ ਭੁੱਲੀ ਨਾ ਜਾਵੇ ਤੇ ਅਸੀਂ ਉਹ ਉਹਨਾਂ ਦੇ ਪੂਰਨਿਆਂ 'ਤੇ ਚੱਲ ਸਕੀਏ। ਅਸੀਂ ਇਹੀ ਅਰਦਾਸ ਕਰਦੇ ਹਾਂ ਰੋਜ਼ ਕਿ ਸਰਬੱਤ ਦਾ ਭਲਾ ਮੰਗਦੇ ਹਾਂ ਸਾਰਿਆਂ ਦਾ, ਤੇ ਸਾਨੂੰ ਕੋਈ ਭੇਦਭਾਵ ਨਹੀਂ ਹੈ। ਕਸ਼ਮੀਰੀ ਵਾਲੇ ਪੰਡਤਾਂ ਨੂੰ ਵੀ ਬਚਾਇਆ, ਮੁਸਲਮਾਨਾਂ ਨਾਲ ਵੀ ਲੜੇ, ਸਾਰਿਆਂ ਨਾਲ। ਜਿਹੜੇ ਕੋਈ ਧੱਕਾ ਕਰਦਾ ਹੈ ਉਹਦੇ ਨਾਲ ਅਸੀਂ ਸਿੱਖ।
ਸਰ, ਅੱਜ ਵਿਸਾਖੀ ਦਾ ਉਹ ਦਿਹਾੜਾ ਹੈ ਜਦੋਂ ਸਿੰਘ ਸਾਹਿਬਾਨ ਦੀ ਸਰਚਨਾ ਹੋਈ ਸੀਗੀ, ਗੁਰੂ ਗੋਬਿੰਦ ਸਿੰਘ ਨੇ ਕੀਤੀ ਸੀਗੀ।
ਹਾਂਜੀ ਹਾਂਜੀ, ਅੱਛੀ ਗੱਲ ਹੈ ਜੀ।
ਅੱਜ ਕੀ ਅਰਦਾਸ ਕੀਤੀ ਹੈ ਵਾਹਿਗੁਰੂ ਜੀ ਦੇ ਅੱਗੇ?
ਤਿੰਨ ਸੌ ਪੱਚੀਵਾਂ ਜਨਮ ਦਿਹਾੜਾ ਖਾਲਸਾ
ਮਹਾਰਾਜ ਇਹਨਾਂ ਨੂੰ ਕਿਰਪਾ ਬਣਾਈ ਰੱਖੇ, ਕਾਰੋਬਾਰ 'ਚ ਵੀ ਕਿਰਪਾ ਬਣਾਈ ਰੱਖੇ।
ਔਰ ਖਾਲਸਾ ਦਾ ਅੱਜ ਬੜਾ ਪਵਿੱਤਰ ਦਿਨ ਮੰਨਿਆ ਜਾਂਦਾ ਹੈ।
ਹੁਣ ਜੋ ਅਸੀਂ ਬੇਨਤੀ ਕਰਨ ਜਾ ਰਹੇ ਹਾਂ, ਉਹਨਾਂ ਦੀ ਸੇਵਾਵਾਂ ਅਲੱਗ ਤੌਰ ਤੇ ਬੇਅੰਤ ਨੇ।
ਦੂਜਾ ਵਿਸਾਖੀ ਦਾ ਦਿਨ ਹੈ।
ਸਰਦਾਰ ਕੁਲਦੀਪ ਸਿੰਘ ਜੀ ਸਾਡੇ ਗੁਰੂ ਘਰ ਦੇ ਸੀਏ, ਤੁਸੀਂ ਪਤਾ ਹਾਲਾਤ ਜੋ ਚੱਲ ਰਹੇ ਨੇ, ਉਹਦੇ ਵਿੱਚ ਗੁਰੂ ਘਰਾਂ ਨੂੰ ਵੀ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ ਬਖਸ਼ਿਆ ਨਹੀਂ ਜਾਂਦਾ ਕਿ ਕਈ ਤਰ੍ਹਾਂ ਦੀ ਚਿੱਠੀ ਪੱਤਰ, ਸਕੂਲ ਦੇ ਅਲੱਗ, ਦੂਜੇ ਅਲੱਗ।
ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇਰਾਂ ਅਪ੍ਰੈਲ ਉੱਨੀ ਸੌ ਨੜਿਨਵੇਂ ਸੋਲਾਂ ਸੌ ਨੜਿਨਵੇਂ 'ਚ ਖਾਲਸਾ ਪੰਥ ਸਜਾਇਆ ਸੀ ਔਰ ਬੜਾ ਅੱਜ ਪੰਥ ਨਿਰਾਲਾ। ਦੇਖੋ, ਬੜੇ ਇਤਿਹਾਸਕ ਗੱਲਾਂ ਹੁੰਦੀਆਂ ਨੇ ਔਰ ਸਿੱਖ ਪੰਥ ਦੂਰ ਦੂਰ ਤੱਕ ਮਨਾਇਆ ਜਾ ਰਿਹਾ।
ਪਰ ਸਾਨੂੰ ਸੀ ਕਾਫੀ ਦੇਰ ਤੋਂ ਚੱਲ ਰਹੇ ਸੀ, ਕਾਫੀ ਦੇਰ ਦੇ ਇਕੱਲੇ ਹੀ ਸਾਡੇ ਵੱਲੋਂ ਅੱਗੇ ਸੀ, ਅਸੀਂ ਤਾਂ ਸਾਰੇ ਪਿੱਛੇ ਹੀ ਸੀਗੇ, ਇਹ ਇਕੱਲੇ ਹੀ ਅੱਗੇ ਸਾਰੀ ਲੜਾਈ ਲੜ ਰਹੇ ਸੀ।
ਸੋ ਬੜੇ ਉਤਸ਼ਾਹ ਦੇ ਵਿੱਚ ਸੰਗਤ ਆ ਰਹੀ ਹੈ ਸਵੇਰ ਤੋਂ ਹੀ। ਸੋ ਅੱਛੀ ਗੱਲ ਹੈ, ਗੁਰੂ ਮਹਾਰਾਜ ਸਭ ਦੀ ਨਜ਼ਰ ਮੰਨਤਾਂ ਪੂਰੀਆਂ ਕਰੇ, ਤੰਦਰੁਸਤੀ ਦੇ।
ਤੇ ਮੈਂ ਅੱਜ ਗੁਰੂ ਦੀ ਹਾਜ਼ਰੀ ਦੇ ਵਿੱਚ ਵਿਸਾਖੀ ਵਾਲਾ ਦਿਨ ਹੈ, ਦੱਸਾਂ ਸਾਰੇ
ਅੱਜ ਵਿਸਾਖੀ ਦਾ ਉਹ ਦਿਹਾੜਾ ਹੈ ਜੀ, ਅੱਜ ਵਾਹਿਗੁਰੂ ਜੀ ਦੇ ਅੱਗੇ ਕੀ ਅਰਦਾਸ ਕੀਤੀ ਹੈ?
ਹਾਂਜੀ,
ਬਹੁਤ ਅਸੀਂ ਘਾਲਣਾ ਇਹਨਾਂ ਦੀ, ਅਸੀਂ ਬਹੁਤ ਧੰਨਵਾਦੀ ਹਾਂ ਪਰਿਵਾਰ।
ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖਣ, ਤੰਦਰੁਸਤੀਆਂ ਬਖਸ਼ਣ ਤੇ ਦੇਸ਼ ਨੂੰ ਸਹੀ ਇੱਕ ਸਰਕਾਰ ਦੇਣ।
ਇਹ ਤਿੰਨ ਸਾਡੇ ਬੱਚੇ ਸੀਗੇ। ਹੁਣ ਜੋ
ਜੋ ਹੁਣ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਕਿਸਾਨਾਂ ਨਾਲ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ।
ਇੱਕ ਕੋਨੇ ਦੇ ਵਿੱਚ ਬੈਠੇ ਦਾ ਬੇਟੇ ਦੇ ਛੋਟੀ ਉਮਰ ਦਾ ਬੇਟਾ
ਸਭ ਦਾ ਸੁੱਖ ਸ਼ਾਂਤੀ ਬਣਾਏ ਰੱਖਣ।
ਹੋਰ ਹੋਰ ਕੁਝ ਨਹੀਂ ਮੰਗਿਆ ਅੱਜ? ਦੇਸ਼ ਦੀ ਤਰੱਕੀ ਹੋਵੇ।
ਹਾਂਜੀ, ਉਹ ਤਾਂ ਹੋਣੀ ਚਾਹੀਦੀ।
ਦੋ ਤਿੰਨ ਚਾਰ ਉਹ ਕਹਿੰਦੇ ਬੜਾ
ਮੈਡਮ, ਅੱਜ ਵਿਸਾਖੀ ਦਾ ਉਹ ਦਿਹਾੜਾ ਹੈ, ਅੱਜ ਕੀ ਮੰਗਿਆ ਵਾ?
ਨਾਲ ਸਾਨੂੰ ਦੋ ਜਨਰੇਟਰ
ਅੱਜ ਵਾਹਿਗੁਰੂ ਕੋਲੋਂ ਇੱਕੋ ਹੀ ਮੰਗਦੇ ਹਾਂ ਕਿ ਸਾਰੇ ਧਰਮਾਂ ਦਾ ਸਤਿਕਾਰ ਸਾਰੇ ਕਰਨ ਔਰ ਸਾਰੇ ਹੀ ਸਾਰੇ ਧਰਮਾਂ ਦੀ ਇੱਜ਼ਤ ਕਰਨ ਔਰ ਇਸੇ ਤਰ੍ਹਾਂ ਸਾਰੇ ਚੜ੍ਹਦੀ ਕਲਾ 'ਚ ਰਹਿਣ।
ਸਾਡੇ ਇਸ ਗੁਰੂ ਘਰ ਦੇ ਵਿੱਚ, ਤੇ ਇਸ ਤੋਂ ਇਲਾਵਾ ਹਰ ਮਹੀਨੇ ਤਕਰੀਬਨ ਪੰਜਾਹ ਹਜ਼ਾਰ ਦਾ ਕੋਈ ਰਾਸ਼ਨ ਇਹਨਾਂ ਵੱਲੋਂ ਆਉਂਦਾ। ਤੇ ਅਸੀਂ ਇਹ ਚੌਂਤੀ ਸੌ ਰੁਪਏ ਪਰਿਵਾਰ ਮੈਂ ਇਹਨਾਂ ਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਹਿੰਦੇ ਜਿਸ ਦਿਨ
ਉਹਦੇ ਬੱਚੇ ਹੋਏ, ਉਹਨਾਂ ਨੂੰ ਅੱਠ ਬੱਚੇ,
ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ
ਇਹ ਵਿਸਾਖੀ ਜਿਹੜਾ ਦਿਹਾੜਾ ਹੈ, ਅਹ ਆਪਣਾ ਅਹ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਤੇ ਪਹਿਲੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਫਿਰ ਉਹਨਾਂ ਕੋਲੋਂ ਆਪ ਛਕੇ ਸੀ, ਤੇ ਇਹੀ ਇਹਦਾ ਇਤਿਹਾਸ ਹੈ ਅਨੰਦਪੁਰ ਸਾਹਿਬ ਵਿੱਚ।
ਬੱਚਿਆਂ ਨੂੰ ਜੋ ਮੇਰੀ ਕੰਡੀਸ਼ਨ
ਤੇ ਵਾਹਿਗੁਰੂ ਜੀ ਕਾ ਖਾਲਸਾ।
ਅੱਜ ਅੱਜ ਵਾਹਿਗੁਰੂ ਦੇ ਅੱਗੇ ਤੁਸੀਂ ਕੀ ਅਰਦਾਸ ਕੀਤੀ?
ਵਾਹਿਗੁਰੂ ਜੀ ਇੱਕ ਅਰਦਾਸ ਹੈ, ਸਰਬੱਤ ਦਾ ਭਲਾ ਹੋ, ਸੁਖ ਸਮਰਿੱਧੀ ਪੂਰੇ ਹੋਰ ਸੰਸਾਰ ਵਿੱਚ,
ਉਹ ਜਿਹੜੇ ਬੇਸਿਕ ਕੰਡੀਸ਼ਨ ਹੈ, ਪਚੱਤਰ ਪਰਸੈਂਟ ਮਾਰਕੀਟ ਮਿਲਦੀ ਹੈ ਤੇ
ਸਾਰੇ ਲੋਕ ਵਾਹਿਗੁਰੂ ਦਾ ਨਾਮ ਜਪੋ।
ਇਸ ਫੰਡ ਦੀ ਜੋ ਹੈ ਦੇਣੇ ਨੇ ਬੱਚੇ ਜਿਹੜੇ ਇੱਕ
ਸਰ, ਅੱਜ ਵਿਸਾਖੀ ਦਾ ਦਿਹਾੜਾ ਹੈ, ਅੱਜ ਵਾਹਿਗੁਰੂ ਦੇ ਅੱਗੇ ਕੀ ਅਰਦਾਸ ਕੀਤੀ ਹੈ?
ਆਸ ਇਹੀ ਕੀਤੀ ਹੈ ਵੀ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ।
ਸਕਾਲਰਸ਼ਿਪ ਵੀ ਨਵਾਂ ਇਹਨਾਂ ਨੇ ਦਸ ਬੱਚਿਆਂ ਦੇ ਤੀਹ ਹਜ਼ਾਰ ਰੁਪਇਆ
ਹੋਰ ਕੀ ਮੰਗਿਆ ਹੈ?
ਹੋਰ ਬਸ ਕੋਈ ਨਹੀਂ, ਭਗਵਾਨ ਨੇ ਠੀਕ ਹੈ, ਪਰਮਾਤਮਾ ਨੇ ਚੜ੍ਹਦੀ ਕਲਾ।
ਸਾਲ ਸਕਾਲਰਸ਼ਿਪ ਦੇ ਢਾਈ ਲੱਖ ਰੁਪਇਆ।